ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 8 ਤੇ ਆਪਾਂ ਪਹੁੰਚ ਗਏ ਹਾਂ ਰਸੋਈ ਦੇ ਵਿੱਚ ਤੇ ਅੱਜ ਆਪਾਂ ਬਣਾਉਣ ਲੱਗੇ ਆਂ ਕੜ੍ਹੀ। ਦੇਖੋ ਜੀ, ਕੜ੍ਹੀ ਨਾ ਇਹ ਸਾਰਿਆਂ ਦੀ ਹੈਗੀ ਆ ਮਨਪਸੰਦ ਚੀਜ਼ ਹੈ। ਹੁਣ ਤਾਂ ਸਰਦੀਆਂ ਵਾਲੀਆਂ ਸਬਜ਼ੀਆਂ ਖਾਣ ਨੂੰ ਨਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਤੇ ਆਪਾਂ ਨੂੰ ਨਾ ਸਵੇਰੇ ਸਵੇਰੇ ਹੀ ਮਿਲ ਗਿਆ ਵਿਆਹ ਦਾ ਕਾਰਡ। ਦੇਖੋ ਜੀ, ਆਪਾਂ ਨੂੰ ਅੱਜ ਵਿਆਹ ਦਾ ਕਾਰਡ ਵੀ ਆ ਗਿਆ ਹੈ, ਉਹ ਵੀ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਵੀ ਆਪਾਂ ਨੇ ਵਿਆਹ ਕਿੱਥੇ ਜਾਣਾ ਹੈ। ਦੇਖੋ ਜੀ, ਇੱਧਰ ਕੜ੍ਹੀ ਵਾਸਤੇ ਆਪਾਂ ਨੇ ਸਾਰੀ ਤਿਆਰੀ ਕਰ ਲਿੱਤੀ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਇੱਧਰ ਆਪਾਂ ਨੇ ਨਾ ਇੱਕ ਕੌਲੀ ਨਾ ਬੇਸਣ ਦੀ ਲੈ ਕੇ ਨਾ ਉਹਨੂੰ ਚੰਗੀ ਤਰ੍ਹਾਂ ਛਾਣ ਕੇ ਰੱਖ ਲਿਆ ਪਰਾਤ ਵਿੱਚ। ਤੇ ਇੱਧਰ ਲਸਣ, ਪਿਆਜ਼, ਅਦਰਕ, ਇਹ ਵੀ ਆਪਾਂ ਨੇ ਸਾਰੀ ਚੀਜ਼ ਰੈਡੀ ਕਰ ਲਿੱਤੀ ਆ। ਇਹ ਲੱਤੀ ਆਪਾਂ ਨੇ ਲੱਸੀ ਲੱਤੀ ਆ, ਇਹ ਖੱਟੀ ਲੱਸੀ, ਇਹ ਬਹੁਤ ਵਧੀਆ ਕੜ੍ਹੀ ਬਣਦੀ ਇਹਦੇ ਨਾਲ। ਦੇਖੋ ਜੀ, ਇੱਧਰ ਆਪਾਂ ਨੇ ਨਾ ਤੇਲ ਪਾ ਕੇ ਨਾ ਗਰਮ ਹੋਣ ਵਾਸਤੇ ਰੱਖ ਦਿੱਤਾ ਏ। ਐਨੇ ਇਹ ਪੂਰਾ ਕੜਿਆ ਨਹੀਂ ਹੈਗਾ। ਕੜ੍ਹੀ 'ਚ ਪਾਉਣ ਵਾਸਤੇ ਨਾ ਆਪਾਂ ਨੇ ਨਾ ਦੋ ਚਮਚੇ ਲੱਤੇ ਆ, ਸਾਬਤਾ ਧਨੀਆ ਹੁੰਦਾ ਹੈ। ਜੇ ਇਹ ਪਾ ਕੇ ਕੜ੍ਹੀ ਬਣਾਵੇ ਨਾ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਨਾ। ਤੇ ਇੱਧਰ ਆਪਾਂ ਨੇ ਜੀਰਾ ਵੀ ਲੱਤਾ ਏ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵਿਆਹ ਵਾਲਾ ਕਾਰਡ। ਦੇਖੋ ਜੀ, ਇਹ ਆ ਗਿਆ ਆਪਾਂ ਨੂੰ ਵਿਆਹ ਵਾਲਾ ਕਾਰਡ। ਬਸ ਇੱਕ ਹਫ਼ਤਾ ਰਹਿ ਗਿਆ ਵਿਆਹ ਦੇ ਵਿੱਚ। ਤੇ ਸਵੇਰੇ ਸਵੇਰੇ ਨਾ ਜਦੋਂ ਅਸੀਂ ਉੱਠੇ ਨਾ ਤੇ ਸਾਡੇ ਨਾ ਗੇਟ ਖੜਕਣ ਲੱਗ ਗਿਆ ਸਵੇਰੇ ਸਵੇਰੇ। ਅਸੀਂ ਕਿਹਾ ਵੀ ਇੰਨੀ ਜਲਦੀ ਕੌਣ ਆ ਗਿਆ? ਜਦੋਂ ਅਸੀਂ ਦੇਖੇ ਤੇ ਦੋ ਬੰਦੇ ਖੜੇ, ਉਹ ਕਹਿੰਦੇ ਵੀ ਤੁਹਾਡਾ ਵਿਆਹ ਵਾਲਾ ਕਾਰਡ ਆ ਗਿਆ। ਚਲੋ ਅਸੀਂ ਉਹਨਾਂ ਨੂੰ ਚਾਹ ਪਾਣੀ ਪਿਲਾਇਆ। ਅਸੀਂ ਕਿਹਾ ਵੀ ਇੰਨੀ ਸਵੇਰੇ ਸਵੇਰੇ? ਉਹ ਕਹਿੰਦਾ ਜੀ ਸਵੇਰੇ ਫਿਰ ਬਹੁਤ ਜ਼ਿਆਦਾ ਰਿਸ਼ਤੇਦਾਰੀਆਂ ਦੇ ਵਿੱਚ ਘੁੰਮਣਾ ਹੁੰਦਾ, ਇਸ ਕਰਕੇ ਨਾ ਅਸੀਂ ਨਾ 5 ਵਜੇ ਦੇ ਰਿਸ਼ਤੇਦਾਰੀਆਂ 'ਚ ਘੁੰਮਦੇ ਆ ਸਾਝਰੇ ਉੱਠ ਕੇ। ਕਹਿੰਦਾ ਜੀ ਵਿਆਹ ਹੁਣ ਦਿਨ ਆ ਗਏ ਨੇੜੇ, ਅਸੀਂ ਕਿਹਾ ਵੀ ਛੇਤੀ ਤੋਂ ਛੇਤੀ ਕੰਮ ਨਿਬੇੜ ਦਈਏ। ਦੇਖੋ ਜੀ, ਇੱਕ ਦਿੱਤਾ ਉਹਨਾਂ ਨੇ ਬਰਫੀ ਦਾ ਦਿੱਤਾ ਡੱਬਾ, ਉਹ ਹੁਣ ਆਪਾਂ ਨੇ ਇੱਕ ਪਾਸੇ ਰੱਖਿਆ ਹੋਇਆ। ਤੇ ਹੁਣ ਆਹ ਹੈਗਾ ਵਿਆਹ ਦਾ ਕਾਰਡ, ਆਪਾਂ ਜਾਵਾਂਗੇ, ਨਾਲੇ ਤੁਹਾਨੂੰ ਵੀ ਆਪਾਂ ਵਿਆਹ ਦਿਖਾਵਾਂਗੇ। ਇਹ ਅਸੀਂ ਜਾਣਾ ਹੈ, ਲੁਧਿਆਣੇ ਕੰਨੀ ਜਾਣਾ ਹੈ। ਦੇਖੋ ਜੀ, ਇੱਕ ਖੁਸ਼ਖਬਰੀ ਹੋਰ ਹੈ ਤੇ ਅੱਜ ਸਾਡੀ ਰੇਖਾ ਬਸ ਪਹੁੰਚਣੇ ਵਾਲੀ ਆ। ਉਹਦੇ ਵਾਸਤੇ ਨਾ ਮੈਂ ਸਪੈਸ਼ਲ ਕੜ੍ਹੀ ਬਣਾਈ ਆ ਤੇ ਨਾਲ ਬਣਾਉਂਗੀ ਮੈਂ ਚੌਲ। ਉਹਨੂੰ ਇੰਨੀ ਜ਼ਿਆਦਾ ਕੜ੍ਹੀ ਪਸੰਦ ਆ ਨਾ, ਬਹੁਤ ਜ਼ਿਆਦਾ। ਮਖਾਂ ਵੀ ਉਹਨੂੰ ਹਲੇ ਨਾ ਆਪਾਂ ਨੇ ਲੈ ਕੇ ਆਉਣਾ ਸਟੇਸ਼ਨ ਤੇ ਵੀ, ਉਸ ਤੋਂ ਪਹਿਲਾਂ ਪਹਿਲਾਂ ਮੈਂ ਕੜ੍ਹੀ ਬਣਾ ਦੇਵਾਂ। ਚਲੋ ਜਦੋਂ ਆਊਗੀ ਨਾ ਆਪਾਂ ਤੁਹਾਨੂੰ ਉਹਦੇ ਨਾਲ ਵੀ ਮਿਲਾਵਾਂਗੇ। ਮੈਨੂੰ ਲੱਗਦਾ ਗੱਡੀ ਆ ਗਈ ਹੈ। ਚਲੋ ਹੁਣ ਆਪਾਂ ਚੱਲਦੇ ਆਂ। ਚਲੋ ਜੀ, ਸਾਡੀ ਰੇਖਾ ਨਾ ਪਹੁੰਚ ਗਈ ਹੈ। ਦੇਖੋ ਹੁਣੀ ਹੁਣੀ ਆਈ ਹੈ। ਸਫ਼ਰ ਇਹਦਾ ਹੈਗਾ ਤਾਂ ਕਾਫੀ ਦੂਰ ਦਾ ਸਫ਼ਰ, ਤਾਂ ਵਿਚਾਰੀ ਥੱਕ ਗਈ ਹੈ। ਤੇ ਆਪਾਂ ਹੁਣ ਇਹਨੂੰ ਆ ਕੇ ਨਾ ਚਾਹ ਪਾਣੀ ਪਿਲਾਉਨੇ ਆ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ? ਹੋਰ ਠੀਕ ਠਾਕ ਹੈ? ਸਫ਼ਰ ਕਿਵੇਂ ਰਿਹਾ ਤੇਰਾ? ਅੱਛਾ, ਕੋਈ ਹੋਰ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ।
ਚੱਲ ਹੁਣ ਤੂੰ ਐਂ ਕਰ, ਤੇਰਾ ਦਿਲ ਲੱਗਿਆ ਨਹੀਂ ਹੈਗਾ, ਹੈਂ?
ਦੇਖ ਲੈ, ਜਿਹੜਾ ਪਿਆਰ ਹੁੰਦਾ ਨਾ, ਉਹ ਬੰਦੇ ਨੂੰ ਇੰਨਾ ਜ਼ਿਆਦਾ ਖਿੱਚ ਕੇ ਲਿਆਉਂਦਾ ਨਾ, ਬਹੁਤ ਜ਼ਿਆਦਾ। ਸਿਰਫ 3 ਮਹੀਨੇ ਹੋਏ ਆ ਹਲੇ ਗਈ ਨੂੰ। ਦੀਦੀ, ਮੇਰੀ ਤਾਂ ਟਿਕਟ ਕਰਾ ਦਿਓ ਤੁਸੀਂ। ਦੇਖੋ ਜੀ, ਮੈਨੂੰ ਪਰਸੋਂ ਐਮਰਜੈਂਸੀ ਇਹਦੀ ਟਿਕਟ ਕਰਾਉਣੀ ਪਈ ਹੈ ਤੇ ਹੁਣ ਆਪਣੇ ਇਹ ਵਤਨ ਪਹੁੰਚ ਗਈ ਹੈ ਤੇ ਹੁਣ ਸਾਡੇ ਨਾਲ ਇਹ ਗੱਲਾਂ ਬਾਤਾਂ ਕਰੂਗੀ, ਕੰਮ ਵਿੱਚ ਹੱਥ ਵਟਾਊਗੀ। ਤੂੰ ਹੁਣ ਐਂ ਕਰ, ਤੂੰ ਆਪਣੇ ਹੁਣ ਕਮਰੇ ਵਿੱਚ ਚੱਲ, ਹੈਂ? ਕਮਰੇ ਵਿੱਚ ਜਾ ਕੇ ਮੈਂ ਤੇਰੇ ਵਾਸਤੇ ਚਾਹ ਬਣਾਉਣੀ ਹੈ, ਹੈਂ? ਚਾਹ ਪੀ।
ਠੀਕ।
ਔਰ ਤੇਰੀ ਮੰਮੀ ਉੱਥੇ ਠੀਕ ਸੀਗੀ?
हाँ दीदी, ठीक है।
ਹਾਂ, ਚਲੋ ਠੀਕ। ਦੇਖੋ ਜੀ, ਜਿਹੜਾ ਆਪਾਂ ਨੇ ਸਾਬਤਾ ਧਨੀਆ ਤਾ ਨਾ, ਉਹਨੂੰ ਥੋੜਾ ਜਿਹਾ ਨਾ ਦੈੜਾ ਜਿਹਾ ਕਰ ਲੂੰਗੇ। ਦੈੜਾ ਕਰਕੇ ਨਾ ਫਿਰ ਵਧੀਆ ਰਹਿੰਦਾ ਕੜ੍ਹੀ ਦੇ ਵਿੱਚ। ਇੱਧਰ ਹੁਣ ਆਪਣਾ ਤੇਲ ਵੀ ਗਰਮ ਹੋ ਗਿਆ ਹੈ। ਇਹ ਆਪਾਂ ਸਰੋਂ ਦੇ ਤੇਲ ਦਾ ਹੀ ਲਾਵਾਂਗੇ ਤੜਕਾ। ਦੇਖੋ, ਹੁਣ ਧਨੀਆ ਜਿਹੜਾ ਆਪਾਂ ਨੇ ਦੈੜਾ ਕਰਿਆ ਨਾ, ਹੁਣ ਆਪਾਂ ਨੇ ਇਹਨੂੰ ਨਾ ਵਿੱਚ ਪਾ ਦੂੰਗੇ। ਤੇ ਆਪਣੇ ਕੋਲ ਹੈਗਾ ਜਿਹੜਾ ਜੀਰਾ, ਉਹ ਜੀਰਾ ਵੀ ਵਿੱਚ ਪਾ ਦਿੱਤਾ ਹੈ। ਤੇ ਹੁਣ ਆਪਾਂ ਪਾ ਦੂੰਗੇ ਇਹਦੇ ਵਿੱਚ ਪਿਆਜ਼। ਦੇਖੋ ਜੀ, ਜਦੋਂ ਮੈਂ ਪਹਿਲਾਂ ਤੜਕਾ ਲਾਉਣ ਲੱਗੀ ਆ ਨਾ, ਪਹਿਲਾਂ ਮੈਂ ਜਦੋਂ ਤੜਕਾ ਲਾਉਣ ਲੱਗੀ ਆ, ਜਦੇ ਸਾਡੀ ਰੇਖਾ ਆ ਗਈ ਹੈ। ਫਿਰ ਫਟਾਫਟ ਮੈਂ ਗੈਸ ਬੰਦ ਕਰਤਾ। ਮੈਂ ਕਿਹਾ ਚਲੋ ਆਈ, ਆਪਾਂ ਉਹਨੂੰ ਪਹਿਲਾਂ ਮਿਲੀਏ, ਚੱਲ ਆਪਾਂ ਨੇ ਉਹਦੀ ਖਬਰਸਾਰ ਪੁੱਛੀਏ। ਉਹ ਕਹਿੰਦੀ, ਚੱਲ ਦੀਦੀ, ਮੈਂਨੇ 2-3 ਮਿੰਟ ਆਪਣਾ ਰੈਸਟ ਕਰ ਲਵਾਂ, ਉਸ ਤੇ ਮਗਰੋਂ ਫਿਰ ਆਪਾਂ ਉਹਨੂੰ ਦਿੰਦੇ ਆ ਚਾਹ ਬਣਾ ਕੇ। ਚਲੋ ਮੈਂ ਕਿਹਾ ਹੁਣ ਤੜਕਾ ਲਾ ਦਿੰਦੀ ਆ, ਉਹਨੂੰ ਵੀ ਭੁੱਖ ਲੱਗੀ ਹੋਣੀ ਵਿਚਾਰੀ ਨੂੰ। ਪਹਿਲਾਂ ਉਹਨੂੰ ਚਾਹ ਪਿਲਾ ਕੇ ਨਾ, ਫਿਰ ਉਹਦੇ ਵਾਸਤੇ ਆਪਾਂ ਰੋਟੀ ਵੀ ਤਿਆਰ ਕਰਨੀ। ਉਹਦੀ ਨਾ ਸਪੈਸ਼ਲ ਉਹਦੇ ਵਾਸਤੇ ਕੜ੍ਹੀ ਤੇ ਚੌਲ ਬਣਾਉਣ ਲੱਗੀ ਆ ਹੁਣ ਮੈਂ। ਤੇ ਇੰਨੇ ਪਿਆਜ਼ ਆਪਣੇ ਗੋਲਡ ਬਰਾਊਨ ਹੁੰਦੇ ਆ, ਇੰਨੇ ਜਿਹੜੇ ਆਹ ਕੜ੍ਹੀ ਆਹ ਪਈ ਆ ਨਾ, ਲੱਸੀ ਪਈ ਆ, ਇਹਦੇ ਵਿੱਚ ਆਪਾਂ ਹੁਣ ਬੇਸਣ ਨੂੰ ਐਨ ਚੰਗੀ ਤਰ੍ਹਾਂ ਘੋਲ ਲੈਂਦੇ ਆ। ਦੇਖੋ ਜੀ, ਮੈਨੂੰ ਨਾ ਆਹ ਲੱਸੀ ਵਾਲੀ ਕੜ੍ਹੀ ਨਾ ਇੰਨੀ ਜ਼ਿਆਦਾ ਪਸੰਦ ਆ ਨਾ, ਬਹੁਤ ਵਧੀਆ ਹੁੰਦੀ ਹੈ ਤੇ ਬਣਦੀ ਵੀ ਬਹੁਤ ਜ਼ਿਆਦਾ ਟੇਸਟੀ ਆ। ਤੇ ਇਹਨੂੰ ਹੁਣ ਆਪਾਂ ਨਾ ਐਨ ਚੰਗੀ ਤਰ੍ਹਾਂ ਘੋਲ ਲੈਂਦੇ ਤਾਂ ਕਿ ਇਹਦੇ ਵਿੱਚ ਨਾ ਕੋਈ ਵੀ ਗੱਠ ਨਾ ਹੋਵੇ। ਹੁਣ ਆਪਾਂ ਨੇ ਬੇਸਣ ਨੂੰ ਐਨ ਚੰਗੀ ਤਰ੍ਹਾਂ ਘੋਲ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ। ਤੇ ਇਹਨੂੰ ਵੀ ਐਨ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿੰਦੇ ਆ। ਵੀ ਇਹ ਤਾਂ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਵੀ ਅਸੀਂ ਵੀ ਇਸ ਤਰ੍ਹਾਂ ਬਣਾ ਕੇ ਜ਼ਰੂਰ ਖਾਈਏ, ਤੁਸੀਂ ਉਂਗਲੀਆਂ ਚੱਟ ਜਾਓਗੇ। ਤੁਸੀਂ ਮੇਰੇ ਤਰੀਕੇ ਨਾਲ ਕੜ੍ਹੀ ਬਣਾ ਕੇ ਜ਼ਰੂਰ ਦੇਖਣ ਮੇਰੀਆਂ ਭੈਣਾਂ।
ਗੋਲਡਨ ਬਰਾਊਨ ਹੋ ਗਏ ਨੇ ਪਿਆਜ਼ ਤੇ ਇਹਨੂੰ 1-2 ਮਿੰਟ ਦਾ ਨਾ ਆਪਾਂ ਹੋਰ ਸੇਕ ਲਵਾਵਾਂਗੇ। ਦੇਖੋ, ਇਹਨਾਂ ਦਾ ਕਲਰ ਦੇਖੋ ਕਿੰਨਾ ਵਧੀਆ ਲੱਗਦਾ ਹੈ। ਟਾਈਮ ਚੰਗੀ ਤਰ੍ਹਾਂ ਰੈਡੀ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਨਾ ਜਿਹੜੇ ਬੇਸਨ ਘੋਲ ਕੇ ਰੱਖਿਆ ਹੋਇਆ ਸੀ ਨਾ, ਹੁਣ ਉਹ ਵਿੱਚ ਪਾ ਦੇਵਾਂਗੇ। ਤੇ ਹੁਣ ਇਹਨੂੰ ਐ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਦਿੱਤਾ ਹੈ। ਤੇ ਹੁਣ ਆਪਾਂ ਨੇ ਨਾ ਇੱਕ ਪਾਸੇ ਰੱਖਿਆ ਤਾਂ ਗਰਮ ਪਾਣੀ ਕਰਕੇ, ਹੁਣ ਆਪਾਂ ਨਾ ਇਹਦੇ ਵਿੱਚ ਗਰਮ ਪਾਣੀ ਪਾ ਦਿੰਨੇ ਆ। ਦੇਖੋ ਜੀ, ਇਹ ਕੜ੍ਹੀ ਦਾ ਨਾ ਬਣਾਉਣ ਦਾ ਇੱਕ ਐ ਵਧੀਆ ਤਰੀਕਾ ਏ। ਇਹ ਜਿੰਨੀ ਵੀ ਨਾ ਆਪਾਂ ਇਹਨੂੰ ਕਾੜੂਗੇ ਨਾ, ਇਹ ਉਨੀ ਜ਼ਿਆਦਾ ਵਧੀਆ ਬਣਨੀ ਹੈ। ਇਹ ਜਿਹੜੀ ਕੜ੍ਹੀ ਹੁੰਦੀ ਹੈ ਨਾ, ਇਹਨੂੰ ਜਲਦਬਾਜ਼ੀ ਨਹੀਂ ਕਦੇ ਵੀ ਕਰਨੀ ਚਾਹੀਦੀ ਹੈਗੀ। ਇਹ ਜਦ ਵੀ ਕੜ੍ਹੀ ਆਪਾਂ ਨੇ ਬਣਾਉਣੀ ਹੈ ਨਾ, ਜਦੋਂ ਇਹਨੇ ਤਿਆਰ ਹੋਣਾ, ਇਹਨੇ ਕੜ੍ਹ ਕੜ੍ਹ ਕੇ ਹੋਣਾ ਤਿਆਰ। ਤੇ ਜਿੰਨੀ ਇਹ ਕੜੂਗੀ ਨਾ, ਤੇ ਉਨੀ ਜ਼ਿਆਦਾ ਟੇਸਟੀ ਬਣੂਗੀ ਇਹ ਕੜ੍ਹੀ। ਤੇ ਆਪਾਂ ਨੇ ਹੁਣ ਇਹਦੇ ਵਿੱਚ ਸਾਰਾ ਸਮਾਨ ਪਾ ਦਿੱਤਾ। ਪਾਣੀ ਵੀ ਆਪਾਂ ਨੇ ਬਹੁਤ ਜ਼ਿਆਦਾ ਹੀ ਰੱਖਿਆ ਹੈ ਤਾਂ ਕਿ ਇਹ ਚੰਗੀ ਤਰੀਕੇ ਨਾਲ ਐ ਚੰਗੀ ਤਰ੍ਹਾਂ ਪੱਕ ਜਵੇ। ਚਲੋ ਜੀ, ਹੁਣ ਇਹਨੂੰ ਆਪਾਂ ਨਾ ਪਲੇਟ ਦਾ ਢੱਕ ਦਿੰਦੇ ਆ ਤੇ ਆਪਾਂ ਗੈਸ ਕਰ ਦਿੰਦੇ ਸਿਮ ਤੇ ਹੌਲੀ ਹੌਲੀ ਇਹ ਬਣੀ ਜਾਊਗੀ 2 ਘੰਟੇ ਵਿੱਚ। ਆਪਾਂ ਨੂੰ ਇੰਨੇ ਕੋਈ ਜਲਦਬਾਜ਼ੀ ਨਹੀਂ ਹੈਗੀ ਤੇ ਆਪਾਂ ਇੰਨੇ ਹੋਰ ਰਸੋਈ ਦੇ ਕੰਮ ਕਰਦੇ ਆ। ਹਲੇ ਮੈਂ ਚੌਲ ਬਣਾਉਣੇ ਆ ਤੇ ਹੋਰ ਬਸ ਫਿਰ ਇੱਧਰ ਉੱਧਰ ਗੱਲਾਂ ਬਾਤਾਂ ਕਰੂੰਗੀ ਰੇਖਾ ਨਾਲ, ਇੱਕ ਨੇ ਟਾਈਮ ਸਪੈਂਡ ਹੋ ਜਾਣਾ ਹੈ। ਚਲੋ ਜੀ, ਆਪਾਂ ਤੁਹਾਨੂੰ ਠਹਿਰ ਕੇ ਮਿਲਦੇ ਹਾਂ।
पोछा तो लगा दी, अब वीडियो को इधर ही एंड करती है। दीदी मेरी रोटी बनाने की है, ये है। नमस्ते।